ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਤੁਹਾਨੂੰ ਲੈ ਕੇ ਪਹੁੰਚੇ ਹਾਂ ਆਪਾਂ ਮਿੱਤਰੋ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਸੁੱਖਣ ਵਾਲੇ ਦੇ ਵਿੱਚ। ਸੁੱਖਣ ਵਾਲੇ ਪਿੰਡ ਦੇ ਵਿੱਚ ਆਪਾਂ ਇਸ ਟਾਈਮ ਮੌਜੂਦ ਹਾਂ। ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ, ਬਾਈ ਹੁਣਾਂ ਦਾ ਵਪਾਰ ਦਾ ਕੰਮ ਆ ਮਿੱਤਰੋ, ਤੇ ਆਪਣੀ ਵੀਡੀਓ ਇਸ ਘਰ ਦੇ ਵਿੱਚੋਂ ਦੂਜੀ ਆ। ਬਾਈ ਹੁਣਾਂ ਦੇ ਕੋਲੇ ਤਿੰਨ ਗਾਵਾਂ ਮਿੱਤਰੋ ਅੱਜ ਇਸ ਟਾਈਮ ਮੌਜੂਦ ਆ। ਪਿਛਲੀ ਵੀਡੀਓ ਦੇ ਵਿੱਚ ਵੀ ਤੁਹਾਨੂੰ ਜਾਨਵਰ ਬਹੁਤ ਸੋਹਣੇ ਦਿਖਾਏ ਸੀ, ਅੱਜ ਦੀ ਵੀਡੀਓ ਦੇ ਵਿੱਚ ਵੀ ਤੁਹਾਡੇ ਲਈ ਹੀਰੇ ਹੋਣਗੇ, ਕਿਉਂਕਿ ਮਿੱਤਰੋ ਇੱਕ ਜਰਸੀ ਟੌਪ ਗਾਂ ਹੋਊਗੀ, ਇੱਕ ਸਾਹੀਵਾਲ ਟੌਪ ਦੀ ਬਰੀਡ ਹੋਊਗੀ ਮਿੱਤਰੋ, ਤੇ ਇੱਕ HF ਵੈੜ ਹੋਊਗੀ। ਤਿੰਨਾਂ ਜਾਨਵਰਾਂ ਦੀ ਪ੍ਰੋਪਰ ਜਾਣਕਾਰੀ ਲਵਾਂਗੇ ਆਪਾਂ। ਮਿਲਦੇ ਹਾਂ ਵੀਰ ਨੂੰ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੱਡੇ ਬਾਈ।
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਵੱਡੇ?
ਚੜ੍ਹਦੀ ਕਲਾ ਵੀਰੇ।
ਹੋਰ ਜੱਸੇ ਬਾਈ ਠੀਕ ਠਾਕ ਹੈ ਘਰ ਪਰਿਵਾਰ?
ਹਾਂਜੀ ਵੀਰੇ, ਚੜ੍ਹਦੀ ਕਲਾ ਜੀ।
ਚਲੋ ਸ਼ੁਕਰ। ਅੱਛਾ ਜੱਸੇ ਬਾਈ, ਘਰ ਕਿਹੜੀ ਸੜਕ ਤੇ ਆ ਗਿਆ ਇਹ ਆਪਣਾ?
ਆਪਣਾ ਡੋਗ ਵਾਲੇ ਰੋਡ ਤੇ ਆ ਗਿਆ ਵੀਰੇ।
ਡੋਗਾ ਰੋਡ ਤੇ ਆ ਗਿਆ।
ਹਾਂਜੀ।
ਕਿਲੋ ਕੁ ਮੀਟਰ ਤਾਂ ਪੈ ਜਾਂਦਾ ਹੋਊਗਾ ਉਧਰੋਂ ਪਿੰਡ?
ਹਾਂਜੀ ਵੀਰੇ, ਕਿਲੋਮੀਟਰ ਵਾਟ ਪੈ ਜਾਂਦਾ ਆਪਣੇ ਪਿੰਡ ਤੋਂ, ਸੁੱਖਣ ਤੋਂ।
ਹਾਂ, ਪਹਿਲਾ ਘਰ ਹੀ ਆਉਂਦਾ ਹਨਾ
ਹਾਂਜੀ। ਨਹੀਂ, ਇੱਥੋਂ ਮੰਨ ਚੱਲ ਜਦੋਂ ਢਾਣੀਆਂ 'ਚ ਆਪਣਾ ਘਰ ਹੀ।
ਢਾਣੀ ਦਾ, ਠੀਕ ਹੈ।
ਹਾਂਜੀ।
ਅੱਛਾ ਜੱਸੇ ਬਾਈ, ਵਪਾਰ ਦਾ ਕੰਮ ਹੀ ਆ ਹਨਾ ਵੀਰੇ ਆਪਣਾ?
ਹਾਂਜੀ ਭਰਾ।
ਅੱਛਾ ਜਰਸੀ ਦੀ ਕੀ ਡਿਟੇਲ ਆ ਵੀਰੇ?
ਇਹ ਵੀਰੇ ਦੂਜਾ ਸੂਆ ਸੂਈ ਆ, 3 ਦਿਨ ਹੋ ਗਏ ਸੂਈ ਨੂੰ।
ਠੀਕ ਆ, ਠੀਕ ਆ ਵੀਰੇ।
ਇਸ ਟਾਈਮ 15 ਕਿਲੋ ਬੋਲਾ ਤਿਆਰ ਆ, ਭਾਵੇਂ ਬੰਦਾ 4 ਟਾਈਮ ਚੋਲੇ।
ਰੜ ਕੰਡੇ ਲਾਉਂਦੀ ਆ। ਠੀਕ ਆ ਵੀਰੇ ਬਾਈ, ਦੁੱਧ ਦੇ ਦੂਗੀ 20 ਕਿਲੋ ਵੀਰੇ ਹਨਾ?
ਹਾਂਜੀ, ਕੰਡੇ ਤੇ ਤੋਲਦੀ ਆ ਜੀ। ਹਾਂਜੀ ਹਾਂਜੀ ਵੀਰੇ, ਆਰਾਮ ਨਾਲ ਪਾਊ। ਬਾਕੀ ਵੀਰੇ ਦੁੱਧ ਪਾਏ ਦਾ ਜੀ।
ਮਗਰ ਵੱਛੀ ਵੀਰੇ ਇਹਦੇ?
ਮਗਰ ਵੱਛੀ ਆ ਜੀ।
ਠੀਕ ਆ ਬਾਈ, ਠੀਕ ਆ। ਅੱਛਾ ਚਵਾਈ ਚਵੂਈ ਨੂੰ ਠੰਡੀ ਸੀਲ ਆ ਵੱਡੇ ਬਾਈ?
ਇੱਕ ਨੰਬਰ ਵੀਰੇ।
ਠੀਕ ਆ ਵੱਡੇ ਬਾਈ, ਠੀਕ ਆ। ਐਂ ਹੀ ਮਿਲਾ ਲੈਂਦੀ ਧਾਰਾਂ ਹਨਾ ਇਹਦਾ।
ਹਾਂਜੀ ਹਾਂਜੀ, ਜਿਵੇਂ ਮਰਜ਼ੀ ਬੈਠੇ ਰਹੋ ਜੀ, ਕੋਈ ਚੱਕਰ ਨਹੀਂ।
ਠੀਕ ਆ। ਲੈ ਬਾਈ ਆਹ ਵੇਖ ਲਓ ਵੀਰੇ। ਹੂੰ ਸਹੀ ਗੱਲ ਆ ਵੱਡੇ, ਬਸ ਠੀਕ ਆ ਵੀਰੇ, ਕੋਈ ਗੱਲ ਨਹੀਂ।
ਹਾਂਜੀ
ਅੱਛਾ 15 ਕਿਲੋ ਦੁੱਧ ਹੁਣ ਬੋਲਾ ਆਪਾਂ ਕੰਡੇ ਲਾ ਦਿਆਂਗੇ।
ਹਾਂਜੀ ਹਾਂਜੀ, ਆਪਾਂ ਤਿਆਰ ਆ ਹੁਣ, ਭਾਵੇਂ 4 ਟਾਈਮ ਚੋਲੇ ਕੋਈ।
ਠੀਕ ਆ, ਠੀਕ ਆ ਵੀਰੇ। ਸੂਆ ਦੂਜਾ ਸੂਈ ਹੈ, ਤੀਜਾ ਦਿਨ ਸੂਈ ਨੂੰ। ਕਿੰਨੇ ਦੀ ਦੇ ਦਿਆਂਗੇ ਵੀਰੇ ਆਪਾਂ?
ਹਾਂਜੀ। ਇਹਦਾ ਮੁੱਲ 85 ਕਰਦੇ ਵੀਰੇ, 80 ਦੇ ਦਾਂਗੇ ਜੀ।
ਠੀਕ ਆ ਵੱਡੇ ਬਾਈ, ਕੱਢੀ ਬਾਹਰ ਨੂੰ ਮੇਰੇ ਤੋਰੀ ਭਰਾ ਨੂੰ ਖੋਲੀ। ਲੈ ਮਿੱਤਰੋ, ਜਰਸੀ ਪਿਓਰ ਬਰੀਡ ਟੌਪ ਦੀ ਕੁਆਲਿਟੀ ਕਰਮ ਵਾਲੀ ਦੇ ਵਿੱਚ, ਮਗਰ ਟੌਪ ਹੀ ਵੱਛੀ। ਇੱਕ ਨਹੀਂ ਜਰਸੀ ਆਉਣੀ, ਦੋ ਆ ਜਾਣੀਆਂ ਤੁਹਾਡੇ ਘਰੇ ਮਿੱਤਰੋ ਕਰਮ ਵਾਲੀਆਂ। ਆਹ ਵੇਖ ਲਓ ਬਾਈ, ਚੰਗੀ ਵੱਛੀ ਸਾਂਭੀ ਹੋਵੇ, 10 ਮਹੀਨਿਆਂ 'ਚ ਜਰਸੀ ਵੈੜ ਟੀਕਾ ਲੈ ਲੈਂਦੀ ਹੈ ਬਾਈ। ਆਹ ਵੇਖ ਲਓ ਵੀਰੇ, ਬਹੁਤ ਲੇਵਾ ਲੂਵਾ ਭਾਂਡਾ, ਜਾਤ ਕੁਆਲਿਟੀ ਦੀ ਬਹੁਤ ਖਰੀ ਗਾਂ, ਪਲੀ ਸੰਭੀ ਆ, ਵਜਨ ਵਜੂਦ ਵਾਲੀ ਆ, ਕੋਈ ਲਿੱਸੀ ਫਿੱਕੀ। ਇੱਥੇ ਖੜਾ ਲਈ ਵੀਰੇ 2 ਮਿੰਟ ਦੀ, ਮੂੰਹ ਵਿਖਾ ਦੀ ਇੱਕ ਵਾਰੀ ਇਹਦਾ ਬਾਈ। ਆਹ ਫੇਸ ਕੁਆਲਿਟੀ ਵੇਖ ਲਓ ਵੀਰੇ, ਬਹੁਤ ਚੰਗੀ ਬਈ ਕਰਮ ਵਾਲੀ। ਬਣਦੇ ਵੀਰੇ ਬਸ ਲੋਲੀ ਪੋਲੀ ਵੈੜ ਆ, ਬਣਦੇ ਬਈ। ਬਹੁਤ ਸੋਹਣਾ ਸੁਨੱਖਾ ਰੰਗ ਰੂਪ ਲੱਗਾ ਹੋਇਆ। ਜਿਹੜੇ ਭਰਾ ਕਾਫੀ ਘਰਾਂ ਦੇ ਫੋਨ ਕਾਲ ਆਉਂਦੇ ਵੀ ਜਰਸੀ ਵੈੜ ਕੋਈ ਚੰਗੀ ਹੋਵੇ, ਆਹ ਚੱਕੋ ਵੀਰੇ। ਜਰਸੀ ਗਾਂ ਵੀ ਆ ਤਾਂ ਸੂਈ ਸਵਾਈ ਆ, ਮਗਰ ਵੀ ਵੱਛੀ ਜਰਸੀ ਹੈ ਵੀਰੇ। ਬਹੁਤ ਸੋਹਣੀ ਤਿਆਰੀ ਦੇ ਵਿੱਚ ਆ, ਕਰਮ ਵਾਲੀ ਨੇ ਤਿਆਰੀ ਕੀਤੀ, ਵੱਛੀ ਮਗਰ ਆ ਵੀਰੇ। 85,000 ਡਿਮਾਂਡ ਆ, 80 ਦੀ ਦੇ ਦੂਗਾ ਵੀਰਾ। 2 ਨੰਬਰ ਤੇ ਸਾਹੀਵਾਲ ਵੀਰੇ, ਇਹਦੇ ਬਾਰੇ ਦੱਸੀ ਬਾਈ।
ਇਹ ਪਹਿਲਾ ਸੂਆ ਸੂਣੀ ਆ ਵੀਰੇ।
ਠੀਕ ਆ ਵੱਡੇ ਬਾਈ।
ਹਾਂਜੀ, ਠੰਡੀ ਸੀਲ ਫੁੱਲ ਆ।
ਠੀਕ ਆ ਵੀਰੇ।
ਹੁਣ ਜੇ ਮਰਜ਼ੀ ਕੋਈ ਚੱਕਰ ਨਹੀਂ, ਮਰਜ਼ੀ ਹੱਥ ਹੁੱਥ ਲਾਈਏ, ਜੇ ਮਰਜ਼ੀ ਬੈਠੇ ਰਹੋ, ਕੋਈ ਚੱਕਰ ਨਹੀਂ।
ਅੱਛਾ ਇਹ ਪਲੂਣੀ ਆ ਹੈ, ਇਹ ਸੂਆ ਪਹਿਲਾਂ ਹੀ ਸੂੰਦੀ ਹੈ?
ਹਾਂਜੀ ਹਾਂਜੀ, ਸੂਆ ਪਹਿਲੇ ਸੂੰਦੀ ਹੈ।
ਠੀਕ ਹੈ, ਮੈਂ ਤਾਂ ਦੂਜੇ ਦੀ ਹੋਊ।
ਨਹੀਂ ਨਹੀਂ, ਪਹਿਲਾ ਵੀਰੇ।
ਠੀਕ ਹੈ ਵੀਰੇ, ਕਿੰਨੇ ਦਿਨ ਬਾਕੀ ਆ ਵੱਡੇ ਵੀਰੇ ਇਹਦੇ?
ਇਹ ਚੱਲੇ 12-13 ਦਿਨ ਪਏ ਵੀਰੇ।
ਠੀਕ ਹੈ ਬਈ, ਬਹੁਤ ਬਣੂਗੀ ਥੱਲੋਂ ਹਨਾ।
ਹਾਂਜੀ ਬਾਈ।
ਮਦਰ ਰਿਕਾਰਡ ਕੀ ਆ ਇਹਦਾ ਦੱਸਿਆ ਵੀਰੇ?
ਇਹਦਾ ਮਦਰ ਰਿਕਾਰਡ 35 ਕਿਲੋ ਵੀਰੇ।
ਉਹ ਇਹਦਾ ਰਿਕਾਰਡ ਦੇ ਦਿਆਂਗੇ ਆਪਾਂ ਸਾਰਾ ਵੀਰੇ।
ਹਾਂਜੀ ਹਾਂਜੀ, ਸਾਰਾ ਰਿਕਾਰਡ ਦੇ ਦਾਂਗੇ ਜੀ।
ਠੀਕ ਹੈ ਜੀ, ਮਤਲਬ ਆਪਾਂ ਸਾਰਾ ਵਿਖਾ ਕੇ ਦੇ ਦਿਆਂਗੇ।
ਹਾਂਜੀ।
ਠੀਕ ਹੈ ਵੀਰੇ, ਤੁਸੀਂ ਕਹਿੰਦੇ ਸੀ ਆਪਦੇ ਕੋਲ ਹੀ ਆਈ ਹੈ ਕਿਸੇ ਬੇਲੀ ਕੋਲ।
ਹਾਂਜੀ, ਆਪਣੀ ਭੈਣ ਕੋਲ ਹੀ ਆਈ ਹੈ ਇਹ।
ਠੀਕ ਆ ਵੱਡੇ ਬਾਈ, ਠੀਕ ਆ। ਠੰਡੀ ਠੁੰਡੀ ਵੀ ਬਹੁਤ ਆ ਹਨਾ। ਅੱਛਾ, ਇਹਦਾ ਸੀਮਨ ਡਿਟੇਲ ਰਿਕਾਰਡ ਮਿਲ ਜੂ ਕੋਈ ਕਿ ਨਹੀਂ?
ਠੰਡੀ ਠੁੰਡੀ ਫੁੱਲ ਆ ਜੀ। ਉਹ ਆਪਾਂ ਉਹਨਾਂ ਨੂੰ ਪੁੱਛ ਲਾਂਗੇ ਵੀਰੇ।
ਅੱਛਾ, ਜਿੱਥੋਂ ਲਈ ਆ ਫਸਟ ਸਾਰੀਆਂ ਸਾਹੀਵਾਲ ਗਾਈਆਂ ਹੀ ਉਹਨਾਂ ਕੋਲ ਹੈ।
ਹਾਂਜੀ ਹਾਂਜੀ ਬਾਈ।
ਠੀਕ ਆ ਬਾਈ, ਓਕੇ ਵੀਰੇ। ਕੱਢੀ ਬਾਹਰ ਨੂੰ ਯਾਰ ਵੀਰੇ, ਗਾਂ ਬਹੁਤ ਜ਼ਬਰਦਸਤ ਆ ਵੈੜੇ। ਮੈਂ ਤਾਂ ਵੈਸੇ ਆਹ ਦਾਗੀ ਹੋਈ ਹੋਈ ਆ ਬਾਈ ਹਨਾ। ਬੈਲੇ ਵਾਲੋ ਆ ਬਹੁਤ ਖਰਾ ਹਨਾ ਵੀਰੇ, ਹਜੇ ਤਾਂ ਬਹੁਤ ਬਣੂਗੀ ਥੱਲੋਂ ਬਾਈ।
ਹਾਂਜੀ ਹਾਂਜੀ ਭਰਾ। ਹਾਂਜੀ,
ਦੇਖਦੀ ਬਾਈ ਹਨਾ, ਕੁਆਲਿਟੀ ਤਾਂ ਕੁਆਲਿਟੀ ਆ ਯਾਰ। ਲਿਆ ਵੀਰੇ ਮੋੜ ਲਿਆ ਵੱਡੇ ਬਾਈ।
ਠੰਡੀ ਫੁੱਲ ਆ ਬਾਈ, ਇਹ ਗੱਲ ਨਹੀਂ ਕੋਈ ਜੋ ਜਿੱਥੇ ਮਰਜ਼ੀ ਠੱਲ ਕੇ ਚੋਲੋ,
ਹਾਂ, ਸਹੀ ਗੱਲ ਆ। ਵਾਕਈ ਵੀਰੇ ਜੈਲਾਪਣ ਬਹੁਤ ਆ ਹਨਾ।
ਕੋਈ ਚੱਕਰ ਨਹੀਂ।
ਦੁੱਧ ਕਿੰਨਾ ਦੇ ਜੂਗੀ ਤੇਰੇ ਤਜਰਬੇ ਮੁਤਾਬਕ ਬਾਈ?
ਦੁੱਧ ਵੀਰੇ ਉਹਨਾਂ ਨੇ 20 ਕਿਲੋ ਦੀ ਗਾਰੰਟੀ ਲਈ ਹੈ ਪਹਿਲੇ ਸੂਏ। ਹਾਂਜੀ,
ਲਿਆ ਵੀਰੇ ਮੁੰਡਾ, ਵਾਕਿਆ ਯਾਰ ਹਨਾ ਚੀਜ਼ ਆ ਕੇ ਯਾਰ ਬਾਈ। ਆਹ ਚੀਜ਼ ਲਓ ਬਾਈ, ਘਰੇ ਰੱਖਣ ਲਈ ਗਹਿਣਾ ਚੀਜ਼ ਆ, ਰੁਪਈਏ ਲੱਗਣਗੇ ਪਰ ਮਿਲੂਗੀ ਚੀਜ਼ ਬਾਈ। ਗਾਂ ਬਰੀਡ ਵੀ ਤਿਆਰ ਚੰਗੀ ਕਰ ਸਕਦੇ ਆ, ਜੇ ਮਾਂ ਦਾ ਰਿਕਾਰਡ ਚੰਗਾ ਬਾਈ ਤੇ ਧੀ ਨੇ ਤਾਂ ਬਾਈ ਮਤਲਬ ਜਾਣਾ ਹੀ ਜਾਣਾ ਬਾਈ, ਦੁੱਧ ਦੇਣਾ ਹੀ ਦੇਣਾ ਵੀਰੇ, ਕਿਤੇ ਨਹੀਂ ਜਾਂਦੀ। ਹਜੇ ਤਾਂ ਵੇਲੋ ਪਹਿਲੇ ਸੂਏ ਦੇ ਹਿਸਾਬ ਨਾਲ ਕਿੰਨੀ ਖਰੀ ਪਈ ਆ ਥੱਲੋਂ ਬਾਈ ਕਰਮਾਂ ਵਾਲੀ। ਅੱਛਾ ਵੀਰੇ, ਰੇਟ ਇਹਦਾ ਕੀ ਰਹੂਗਾ ਵੱਡੇ?
ਇਹਦਾ 85 ਮੁੱਲ ਆ ਜੀ।
ਠੀਕ ਹੈ ਵੀਰੇ, ਇਹ ਵੀ 80 ਦੀ ਦੇ ਦੇ।
ਹਾਂਜੀ, ਇਹ ਵੀ 80 ਦੇ ਦਾਂਗੇ ਜੀ।
ਠੀਕ ਹੈ ਮਾਲਾ ਵੀਰੇ, ਜੋੜਾ ਲੈਣ ਵਾਲਾ ਹੋਇਆ ਕੋਈ 1 ਲੱਖ ਤੇ 60 ਦਾ ਬਣ ਗਿਆ ਵੀਰੇ।
ਹਾਂਜੀ ਵੀਰੇ।
ਠੀਕ ਹੈ ਵੱਡੇ ਬਾਈ। ਅੱਛਾ ਵੀਰੇ, 3 ਨੰਬਰ ਤੇ ਗਾਂ ਜਿਹੜੀ ਵੱਡੇ ਬਾਈ, ਇਹ ਵੀ ਗੱਭਣਾ, ਇਹਦੇ ਕਿੰਨੇ ਦਿਨ ਪਏ ਵੀਰੇ?
ਇਹ ਵੀਰੇ ਗੱਭਣ ਆ ਜੀ। ਹਾਂਜੀ, ਇਹ ਤੋਂ ਵੀ 12-13 ਦਿਨ ਪਏ ਆ ਜੀ।
ਠੀਕ ਹੈ ਵੱਡੇ ਬਾਈ, ਤੇ ਇਹ ਕਿੰਨਾ ਕੁ ਦੁੱਧ ਦਿੰਦੀ ਹੁੰਦੀ ਰਹੀ ਵੀਰੇ?
ਇਹ ਉਹ ਕਹਿੰਦੇ ਵੀ 16 ਕਿਲੋ ਦਿੰਦੀ ਰਹੀ ਆ ਜੀ ਪਹਿਲੇ ਸੂਏ, ਦੂਜਾ ਸੂਣਾ, ਠੰਡੀ ਸੀਲ ਫੁੱਲ ਆਈ ਇਹ ਵੀ, ਜੇ ਮਰਜ਼ੀ ਬੈਠ।
ਹਾਂ ਨਹੀਂ ਠੀਕ ਹੈ ਵੀਰੇ। ਇਹ ਦਿਨ ਕਿੰਨੇ ਪਏ ਆ ਹਜੇ ਦੱਸਿਆ ਸੀ?
ਬਸ 12-13 ਦਿਨ ਰਹਿ ਗਏ ਉਹ ਕਹਿੰਦੇ ਜੀ।
ਠੀਕ ਹੈ, ਲੈ ਆਈ ਵੀਰੇ, 12-13 ਦਿਨ ਪਏ। ਠੀਕ ਹੈ ਬਾਈ। ਲੈ ਵੀ ਮਿੱਤਰੋ, 12-13 ਦਿਨਾਂ ਦੀ ਕੱਚੀ ਆ ਇਹ ਕਰਮਾਂ ਵਾਲੀ। ਦੁੱਧ ਤਾਂ ਇਹ ਵੀ ਦੇ ਦੂ 16-17 ਟੋਰਾ ਨਾਲ।
ਹਾਂਜੀ ਹਾਂਜੀ ਭਰਾ, ਆਰਾਮ ਨਾਲ ਹੀ ਪਾ ਦੂ।
ਥਣ ਥੁਣ ਚੰਗਾ ਵਾ ਥੋੜੀ ਜਿਹੀ। ਲੈ ਵੇਖ ਸਕਦੇ ਵੀਰੇ। ਤੇ ਇਹ ਕਿੰਨੇ ਦੀ ਦੇ ਦਿਆਂਗੇ ਵੱਡੇ ਬਾਈ?
ਇਹਦਾ 65 ਮੁੱਲ ਆ ਵੀਰੇ, 60 ਦੀ ਦੇ ਦਾਂਗੇ।
ਠੀਕ ਆ ਵੀਰੇ ਬਾਈ। ਲੈ ਵੀ ਮਿੱਤਰੋ, ਇਹਦੀ 65 ਡਿਮਾਂਡ ਆ, 60 ਦੀ ਦੇ ਦੂਗਾ ਵੀਰਾ। ਜਾਤ ਕੁਆਲਿਟੀ ਦੀ ਚੰਗੀ ਆ ਇਹ ਵੀ ਗਾਂ ਬਾਈ, ਬਾਕੀ ਇਹ ਦਿਨ ਪਏ ਆ।
ਠੰਡੀ ਫੁੱਲ ਆ ਵੀਰੇ।
ਸਹੀ ਗੱਲ ਆ ਵੀਰੇ, ਚੀਜ਼ ਤਾਂ ਹੈ ਨਾ ਯਾਰ। ਆਹ ਗੱਲ ਹੈਗੀ ਆ, 2 ਰੁਪਈਏ ਭਾਵੇਂ ਘੱਟ ਵੱਧ ਲੱਗ ਜਾਣ ਹਨਾ ਵੀਰੇ, ਪਰ ਲਾਂਭੇ ਵਾਲੀ ਚੀਜ਼ ਤਾਂ ਨਹੀਂ ਨਾ।
ਹਾਂਜੀ ਹਾਂਜੀ ਭਰਾ, ਲਾਂਭਾ ਨਹੀਂ ਆਉਂਦਾ ਜੀ।
ਹਾਂ ਗਾ ਯਾਰ, ਚਲੋ ਦੁੱਧ ਤਾਂ ਗਾਂ ਦਾ ਬਾਈ ਤੇਰੀ ਗੱਲ ਵਾਂਗੂ ਸੇਵਾ ਤੇ ਆ ਵੀਰੇ, ਇਹਦਾ ਖੁਰਲੀ ਜੇ ਪਿਆ ਇਹਨਾਂ ਦਾ ਦੁੱਧ ਬਾਈ ਹਨਾ।
ਹਾਂਜੀ ਬਾਈ। ਹਾਂਜੀ ਹਾਂਜੀ ਭਰਾ ਜੀ।
ਅੱਛਾ ਵੀਰੇ, ਇਹ 65 ਦੀ ਦੇ ਦਿਆਂਗੇ, ਆ 85 85 ਵਾਲੇ ਭਾਅ 80 80 ਦੀਆਂ ਦੇ ਦਿਆਂਗੇ ਹਨਾ।
ਹਾਂਜੀ ਹਾਂਜੀ ਬਾਈ।
ਤੇ ਨੰਬਰ ਕਿਹੜੇ ਤੇ ਗੱਲਬਾਤ ਕਰੀਏ ਵੀਰੇ?
ਨੰਬਰ ਆਪਣਾ ਹੈਗਾ ਜੀ 73078 11838।
ਜੀ ਇੱਕ ਵਾਰੀ ਹੋਰ ਬੋਲ ਦੀ ਵੀਰੇ।
73078 11838।
ਜੀ ਠੀਕ ਹੈ ਵੀਰੇ, ਇਸ ਨੰਬਰ ਤੇ ਵੀਰੇ ਨਾਲ ਕਰ ਲਿਓ ਰਾਬਤਾ।
ਹਾਂਜੀ।
ਕਾਇਮ ਮਿੱਤਰੋ, ਪਿੰਡ ਸੁੱਖਣ ਵਾਲਾ, ਜ਼ਿਲ੍ਹਾ ਫਰੀਦਕੋਟ, ਡੋਕ ਵਾਲਾ ਰੋਡ ਦੇ ਉੱਤੇ ਬਾਈ ਜੱਸੇ ਦੇ ਘਰੋਂ ਵੀਡੀਓ ਕਵਰ ਕੀਤੀ ਹੈ। ਧੰਨਵਾਦ ਆ, ਸ਼ੁਕਰੀਆ, ਜਿਉਂਦੇ ਰਹੋ।